ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਲੱਗੇ ਆ ਜੀ ਆਪਾਂ ਮਸ਼ੀਨ ਚਲਾਉਣ। ਆਪਣੇ ਸੁੱਕੇ ਕੱਦੂ ਵਾਲਾ ਝੋਨਾ ਕੱਟਣ ਲੱਗੇ ਆ, ਦਿਖਾਉਂਦੇ ਆ ਤੁਹਾਨੂੰ। ਚਾਲੂ ਕਰਨ ਲੱਗੇ ਆ ਮਸ਼ੀਨ, ਅੱਜ ਪਹਿਲੇ ਦਿਨ ਚਲਾਉਣ ਲੱਗੇ ਆ। ਕਟਰ ਕੁਟਰ ਪਾਇਆ, ਲੀਵਰ ਲਾਇਆ ਮਸ਼ੀਨ ਦਾ ਕਾਕੇ ਬਾਈ ਨੇ। ਤੇ ਆਹ ਝੋਨਾ ਆਪਣਾ ਬਹੁਤ ਜ਼ਿਆਦੇ ਪੱਕ ਚੁੱਕਿਆ। ਇਹਨੂੰ ਅਸਲ 'ਚ ਰਾਹ ਨਹੀਂ ਤੀ ਵੱਡੀ ਕੰਬਾਈਨ ਵਾਲਾ, ਛੋਟੀ ਨਾਲ ਫਿਰ ਮੀਂਹ ਪੈਣੋਂ ਖੇਤ ਸੁੱਕ ਗਏ ਤੇ ਮੈਂ ਕਿਹਾ ਵੀ ਕਾਹਨੂੰ, ਇਸ ਕਰਕੇ ਅੱਜ ਆ ਵੱਢੀ ਗਈ। ਤੇ ਹੁਣ ਆਪਾਂ ਇਧਰੋਂ ਲੈ ਕੇ ਆਇਆ ਕੰਬਾਈਨ ਇਹਨਾਂ ਕੋਲ ਜੀ। ਲਓ ਜੀ, ਕੱਟ ਲਾਉਣ ਲੱਗੇ ਆ। ਐਸਐਮਐਸ ਆਪਾਂ ਲਾ ਲਿਆ। ਤਰੀਕ ਅੱਜ ਹੈਗੀ ਆ ਜੀ ਬਾਈ, ਬਾਈ ਤਰੀਕ ਨੂੰ। ਅੱਜ ਪਹਿਲੇ ਦਿਨ ਆਪਾਂ ਨੇ ਨੌਵੇਂ ਮਹੀਨੇ ਦੇ ਕੰਬਾਈਨ ਚਲਾਈ ਆ। ਹਵਾ ਹੀ ਬਹੁਤ ਚੱਲਦੀ ਆ। ਬਹੁਤ ਜ਼ਿਆਦਾ ਪੱਕ ਗਿਆ ਝੋਨਾ ਆਪਣਾ ਇਹ। ਆ ਦੇਖੋ, ਬਿਮਾਰੀ ਠਮਾਰੀ ਕੋਈ ਨਹੀਂ, ਬਿਨਾਂ ਰੇਹ ਤੋਂ ਆ। ਰੇਹ ਤਾਂ ਪਾਇਆ ਸਪਰੇਅ ਤੋਂ, ਸਪਰੇਅ ਤੋਂ ਬਿਨਾਂ, ਸੌਰੀ। ਰੇਹ ਤਾਂ ਪਾਏ ਨੇ ਆਪਾਂ ਤਿੰਨ ਤੇ ਇੱਕ ਰੀਜੈਂਟ ਪਾਈ ਸੀ। ਸਪਰੇਅ ਕੋਈ ਨਹੀਂ ਕੀਤੀ। ਸਪਰੇਅ ਆਪਾਂ ਸੌਲੀ ਜਮਾਂ ਹੀ ਨਹੀਂ ਕੀਤੀ। ਆ ਵੱਢ ਲਾ ਪੁੱਤ। ਲਓ ਜੀ ਦੇਖੋ, ਪੂਰਾ ਐਨ ਪਕਾ ਕੇ ਸਿਰੇ ਚਾੜ ਕੇ ਆਪਾਂ ਕੱਟ ਰਹੇ ਹਾਂ ਝੋਨੇ ਨੂੰ, ਫੁੱਲ ਚਾੜ ਕੇ। ਇਹ ਗਿਆਰਾਂ ਬਾਰਾਂ ਤਰੀਕ ਦਾ ਲੱਗਿਆ ਹੋਇਆ ਝੋਨਾ, ਜਿਹੜੇ ਮਹੀਨੇ 'ਚ ਆਪਾਂ ਲਾਉਣ ਲੱਗੇ ਸੀ। ਤੇ ਬਿਨਾਂ ਉਹਦੇ ਤੋਂ ਕੱਦੂ ਤੋਂ ਕਰਿਆ। ਬਾਕੀ ਇਹਦਾ ਹੁਣ ਤੁਹਾਨੂੰ ਦੱਸਾਂਗੇ ਝਾੜ ਝੂੜ ਕੀ ਆ, ਜੋ ਵੀ ਹੈਗਾ ਨਿਕਲੂਗਾ। ਇਹ ਪੰਦਰਾਂ ਖੇਤ ਨੇ ਆਪਣੇ ਕੱਟਣੇ ਵਾਲੇ, ਜਿਹੜਾ ਸੁੱਕਾ ਪਾਣੀ ਛੱਡ ਕੇ ਆਪਾਂ ਨੇ ਬਿਨਾਂ ਕੱਦੂ ਕਰੇ ਸੁਹਾਗਾ ਮਾਰੇ ਤੀ ਲਾਇਆ ਤੀ, ਉਹ ਝੋਨਾ ਇਹ ਦੱਸਾਂਗੇ। ਕਿਉਂਕਿ ਐਤਕੀ ਚਲੋ ਝਾੜ ਸਾਰਿਆਂ ਦੀ ਘੱਟ ਨੇ, ਹੋ ਸਕਦਾ ਆਪਣੇ ਇਹਦਾ ਵੀ ਘੱਟ ਹੋਵੇ, ਪਰ ਹੁਣ ਨਤੀਜਾ ਆਏ ਜਾਣਾ ਸਾਹਮਣੇ, ਓਨਾ ਚਿਰ ਆਪਾਂ ਕੁਝ ਨਹੀਂ ਕਹਿ ਸਕਦੇ। ਲਓ ਜੀ, ਪਹਿਲਾ ਟੈਂਕ ਕੱਢਣ ਲੱਗ ਗਏ।
ਐਤਕੀ ਫੋਰਮੈਨ ਆ ਆਪਣੇ ਕੋਲ ਕਾਕਾ, ਇਹ ਬਹੁਤ ਸਾਲ ਆਪਣੇ ਨਾਲ ਲਾ ਗਿਆ ਪਹਿਲਾਂ ਤੇ ਵਿੱਚ ਹੀ ਕੰਮ ਛੱਡ ਗਿਆ ਸੀ ਤੇ ਦੁਬਾਰੇ ਫੇਰ ਇਸ ਵਾਰ ਪਹੁੰਚਿਆ ਇਹ ਤੇ ਏਸੀ ਵਾਲੀ ਕੰਬਾਈਨ ਤੇ ਕਾਕਾ ਇਹ ਨਾਲ ਬਹੁਤ ਕਰਦਾ ਉੜਦਾ ਤੇ ਝੋਨਾ ਆਪਣਾ ਪੂਰਾ ਪੂਰਾ ਸੁੱਕ ਗਿਆ, ਪੂਰਾ ਪੂਰਾ। ਪਾਊਡਰੇ ਬਣਾਈ ਜਾਂਦਾ ਐਸਐਮਐਸ ਤਾਂ, ਕਿਉਂਕਿ ਸੁੱਕ ਗਈ ਜ਼ਿਆਦੇ, ਗਰਦਾ ਬਹੁਤ ਉੜਦਾ। ਲਓ ਜੀ ਮਿੱਤਰੋ, ਟਰਾਲੀ ਦੀ ਆਪਣੀ ਕੀਸੀ ਨਿਕਲ ਚੱਲੀ ਆ ਖੇਤ ਵੱਢੇ ਤੇ। ਅੱਜ ਅੱਜ ਤੱਕ ਦਾ ਆਪਣਾ ਵੱਧ ਤੋਂ ਸਭ ਤੋਂ ਵੱਧ ਸੁਕਾ ਕੇ ਵੱਢਿਆ ਹੋਇਆ ਝੋਨਾ ਇਹ ਆ। ਇੰਨਾ ਕਦੇ ਸੁਕਾ ਕੇ ਝੋਨਾ ਨਹੀਂ ਕੱਟਿਆ। ਪਹਿਲਾਂ ਹੀ ਝਾੜ ਨਹੀਂ ਹੈਗਾ ਤੇ ਉੱਤੋਂ ਹੋਰ ਸੁਕਾਤਾ। ਚਲੋ ਜੋ ਪ੍ਰਮਾਤਮਾ ਨੇ ਦੇਣਾ ਉਹੀ ਦੇਣਾ। ਵੈਸੇ ਕਹਿੰਦੇ ਨੇ ਵੀ ਝਾੜ ਨਹੀਂ ਹੈਗਾ, ਆਪਾਂ ਨੂੰ ਤਾਂ ਠੀਕ ਲੱਗਿਆ ਹਲੇ, ਬਾਕੀ ਤੋਲੇ ਤੇ ਪਤਾ ਲੱਗ ਜੂ, ਕਿਉਂਕਿ ਜਿੰਨੀ ਕੁ ਜਗ੍ਹਾ ਵੱਢੀ ਆ ਉਸ ਹਿਸਾਬ ਨਾਲ ਟਰਾਲੀ ਵਧੀਆ ਹੋ ਗਈ।
ਡਰਾਈਵਰੀ ਕਾਕੇ ਦੀ ਵੀ ਵਧੀਆ, ਪੂਰੀ ਘੈਂਟ ਹੈ, ਵਧੀਆ ਚਲਾਉਂਦਾ। ਤੇ ਵੱਢ ਤਾਂ ਰਗੜ ਕੇ ਜਮਾਂ ਹੀ ਦੇਖੋ, ਮਲਚਰ ਮੁਲਚਰ ਫੇਰਨ ਦੀ ਲੋੜ ਨਹੀਂ ਹੈ, ਕਿਉਂਕਿ ਬੈਠਿਆ ਹੋਇਆ ਸੀ, ਇਸ ਕਰਕੇ ਮੈਂ ਕਿਹਾ ਨੀਚੋਂ ਹੀ ਵੱਢੀ ਜਾ, ਦਾਣਾ ਦੂਣਾ ਆਉਂਦਾ ਨਹੀਂ, ਸੁੱਕਾ ਹੀ ਪੂਰਾ। ਕਾਕਾ ਫੋਰਮੈਨ ਐਕਸਲ ਫਲੋ ਮਸ਼ੀਨ ਚਲਾਈ ਵੀ ਹੈ ਜੀ, ਐਕਸਲ ਫਲੋ ਦੋ ਹਜ਼ਾਰ ਛੇ ਮਾਡਲ। ਹਰੇਕ ਖੇਤ ਦੀ ਵੱਖਰਾ ਝੋਨਾ ਦੇਖੋ, ਆਹ ਸੁਨੱਖਾ ਹੈ, ਆਹ ਖੇਤ ਦਾ ਸਾਹਮਣੇ ਦਾ, ਤੇ ਉਹ ਗੇੜਾ ਉਹ ਤਾਂ ਲਾਇਆ ਤੇ ਉਹਦਾ ਮਗਰ ਆਹ ਇਹਦੇ 'ਚ ਥੋੜਾ ਜਿਹਾ ਕਾਲਾ ਪਾਣਾ, ਇੱਕ ਟੈਂਕ ਪਾਇਆ ਉਧਰੋਂ, ਇਹਦੇ 'ਚ ਕਾਲਾ ਪਾਣਾ ਇੱਕ ਟੈਂਕ 'ਚ, ਤੇ ਆਹ ਸੁਨੱਖਾ ਪਾਣਾ ਇੱਧਰ ਪੀੜਕ ਤੇ ਆ। ਤੇ ਹੁਣ ਇਹ ਉੱਤੇ ਉੱਤੇ ਸਾਰੀ ਦੇ ਪੈ ਜਾਣਾ, ਹੁਣ ਇੱਕੋ ਜਿਹੀ ਹੋ ਜਾਣੀ ਹੈ, ਕਿਉਂਕਿ ਟਰਾਲੀ ਲੈ ਕੇ ਵੀ ਦੂਰ ਜਾਣੀ ਹੈ, ਇਸ ਕਰਕੇ ਆਪਾਂ ਨੂੰ ਪਾਉਣੀ ਪੈਣੀ ਤੇ ਨਿਬੜ ਗਿਆ ਟਾਈਮ ਨਾਲ ਆਪਾਂ ਬੰਦ ਕਰਤੀ। ਸਾਢੇ ਕੁ ਪੰਜ ਦਾ ਟਾਈਮ ਹੋ ਗਿਆ, ਫਿਰ ਫਾਇਦਾ ਨਹੀਂ ਕੋਈ, ਮੌਚਰੇ ਆਊਗਾ। ਵਿਕਣ ਤਾਂ ਹਾਲੇ ਪਹਿਲੇ ਨਹੀਂ ਲੱਗੀਆਂ, ਇਸ ਕਰਕੇ ਆਪਾਂ ਨੇ ਪਹਿਲਾਂ ਟਰਾਲੀ ਮੰਗਾਈ ਤੀ, ਫਿਰ ਮੈਂ ਕਿਹਾ ਵੀ ਵੱਢਣੀ ਨਹੀਂ ਹੈ, ਕੋਈ ਫਾਇਦਾ ਨਹੀਂ, ਕੋਈ ਕਾਹਲੀ ਨਹੀਂ ਹੈ, ਕੱਲ੍ਹ ਨੂੰ ਕੱਟ ਲਾਂਗੇ। ਆ ਜਾ ਉੱਪਰ, ਆ ਜਾ ਉੱਪਰ, ਹਿਲਾਉਣੀ ਪਊਗੀ, ਇੱਧਰ ਨੂੰ ਰੱਖ, ਇੱਧਰ ਨੂੰ ਹੋ ਜਾ ਲਵੇ, ਹਿਲਾਉਣੀ ਪੈਣੀ ਆ ਪੁੱਤ।
थोड़ा थोड़ा आगे बढ़ा के चला के आओ।
ਉਹ ਪਿੱਛੇ ਨੂੰ ਤਾਂ ਕਰਨੀ ਓ ਪਊਗੀ, ਆ ਕੇ ਤਾਂ ਵੜਾ ਦਾਂਗੇ।
हाँ, थोड़ा थोड़ा बढ़ा के आओ।
ਆ ਜਾ, ਆ ਜਾ। ਉਹ ਹਲੇ ਕਿੱਥੇ ਲਿਆਓ, ਫਿਰ ਮਗਰ ਕਰਦਾ ਫਿਰੂ।
हाँ, थोड़ा थोड़ा चला के आओ।
ਇਹਦਾ ਰੰਗ ਦਾ ਫਰਕ ਆ ਝੋਨੇ ਦਾ ਇਹਦੇ ਨਾਲੋਂ। ਟਰਾਲੀ ਟੀਸੀ ਕੱਢ ਲਈ ਆਪਾਂ ਨੇ, ਬਹੁਤ ਆ, ਇੱਕੀ ਫੁੱਟੀ ਆ ਇਹ, ਬਹੁਤ ਫੜਾ ਇਹਦੇ 'ਚ।
ਕਟਰ ਲਾਤਾ ਤੇ ਮਸ਼ੀਨ ਲੈ ਕੇ ਚੱਲਦੇ ਆਂ, ਲਾਉਣੇ ਆ ਟਿਕਾਣੇ, ਫਿਰ ਚੱਲਦੇ ਆਂ ਪਿੰਡ ਨੂੰ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਹੋਰ ਵੀਡੀਓ ਦੇ ਵਿੱਚ।